ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ? ਸਾਰੇ ਵਧੀਆ ਹੋ ਜੀ? ਵਧੀਆ ਹੀ ਹੋਵੋਗੇ, ਮਾਲਕ ਕਰੇ ਵਧੀਆ ਰਵੋ, ਸੁੱਖ ਸ਼ਾਂਤੀ ਰਵੇ, ਖੁਸ਼ ਰਹੋ ਹਮੇਸ਼ਾ, ਆਪਣੀਆਂ ਇਹੀ ਦੁਆਵਾਂ ਨੇ। ਪਹਿਲਾਂ ਵੀਡੀਓ ਚੈੱਕ ਕਰੋ, ਫਿਰ ਆਪਾਂ ਗੱਲ ਕਰਦੇ ਹਾਂ।
ਡੇਰਾ ਸਿਰਸੇ ਦਾ ਮੁਖੀ ਗੁਰਮੀਤ ਰਾਮ ਰਹੀਮ, ਉਹ ਵੀ ਉਹਦਾ ਜਿਹੜਾ ਡੇਰਾ ਸਿਰਸਾ ਆ, ਉਹ ਵੀ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੇ ਲਈ ਜਿਹੜਾ ਆ ਉਹ ਰਾਸ਼ਨ ਭੇਜੇਗਾ, ਸਮੱਗਰੀ ਭੇਜੇਗਾ। ਸੋ ਪੰਜਾਬ ਦੇ ਲੋਕਾਂ ਦੇ ਵੱਲੋਂ, ਪੰਜਾਬ ਦੀਆਂ ਸਿੱਖ ਸੰਗਤਾਂ ਦੇ ਵੱਲੋਂ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਡੇਰਾ ਸਿਰਸਾ ਮੁਖੀ ਨੂੰ ਕਿ ਸਾਨੂੰ ਤੇਰੇ ਰਾਸ਼ਨ ਦੀ ਕੋਈ ਲੋੜ ਨਹੀਂ ਹੈਗੀ।
ਓਏ ਭਲਾ ਕਰੋ ਕਿਸੇ ਡਿੱਗੇ ਹੋਏ ਨੂੰ ਚੁੱਕਣ ਦਾ, ਭਲਾ ਕਰੋ ਕਿਸੇ ਮਰਦੇ ਹੋਏ ਨੂੰ ਪਾਣੀ ਪਿਲਾ ਕੇ ਬਚਾਉਣ ਦਾ। ਦੂਜੇ ਦੀ ਨਿੰਦਾ ਕਰਨ ਵਾਸਤੇ ਇੰਨੀ ਵੱਡੀ ਬਾਣੀ ਲਿਖੀ ਹੋਈ ਹੈ, ਕਦੇ ਪੜ੍ਹੀ ਹੈ ਉਹ ਬਾਣੀ?
ਹੂੰ
ਜੇ ਪੜ੍ਹੀ ਹੈ ਤਾਂ ਭਗਤੋ ਚੁਗਲੀ ਨਿੰਦਾ ਨਾ ਕਰਿਆ ਕਰੋ। ਜੇ ਕਿਸੇ ਨੂੰ ਬੁਰਾ ਕਹਿੰਦੇ ਹੋ, ਸਾਨੂੰ ਜ਼ਰੂਰ ਦਿਖਾ ਦਿਓ, ਅਸੀਂ ਹੱਥ ਜੋੜ ਕੇ ਬੇਨਤੀ ਕਰਦੇ, ਫਿਰ ਕਿਹੜੇ ਧਰਮ ਦੇ ਨੁਮਾਇੰਦੇ ਹੋ, ਕਿਹੜੇ ਧਰਮ ਦੇ ਤੁਸੀਂ ਬੰਦੇ ਹੋ? ਐਸਾ ਤਾਂ ਕਿਸੇ ਧਰਮ 'ਚ ਲਿਖਿਆ ਹੀ ਨਹੀਂ।
ਹਾਂਜੀ, ਸੁਣ ਲਈ ਜੀ ਗੱਲ। ਇੱਦਾਂ ਗੱਲਾਂ ਬਾਤਾਂ ਹੁੰਦੀਆਂ ਤੇ ਆਪਦੇ ਵਿਚਾਰ ਆ ਜਿਹੜੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਜਾ ਕੇ। ਛੋਟਾ ਜਿਹਾ ਵੀਡੀਓ ਆ, ਨਿੱਕਾ ਜਿਹਾ ਵੀਡੀਓ ਆ, ਸ਼ੇਅਰ ਜ਼ਰੂਰ ਕਰ ਦਿਓ। ਤੁਸੀਂ ਇਹਨਾਂ ਗੱਲਾਂ ਨਾਲ ਸਹਿਮਤ ਹੈਗੇ ਹੋ? ਕਿਹੜੀ ਗੱਲ ਨਾਲ ਸਹਿਮਤ ਹੋ ਤੁਸੀਂ, ਪਹਿਲੀ ਗੱਲ ਨਾਲ ਜਾਂ ਦੂਜੀ ਗੱਲ ਨਾਲ? ਬਾਕੀ ਟੈਨਸ਼ਨ ਨਹੀਂ ਲੈਣੀ, ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.